ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਵਾ ਕਿਸਾਨ ਵੀਰਾਂ ਦਾ। ਕਈਆਂ ਕਿਸਾਨ ਵੀਰਾਂ ਦੀਆਂ ਫਸਲਾਂ ਮਰ ਚੁੱਕੀਆਂ ਵਾ ਅਤੇ ਕਈਆਂ ਦੇ ਪਾਣੀ ਦੇ ਨਾਲ ਘਰ ਡੁੱਬ ਗਏ ਆ। ਅਤੇ ਆਜੋ ਆਪਾਂ ਰਲ ਮਿਲ ਕੇ ਸਾਰੇ ਭਰਾ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰੀਏ ਅਤੇ ਇੱਕ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਵੀ ਸਾਰੇ ਭਰਾ ਆਪਣੇ ਪਿੰਡਾਂ ਦੇ ਵਿੱਚ ਵੀ ਜਿੰਨਾ ਵੀ ਵੱਧ ਤੋਂ ਵੱਧ ਕੋ ਕੋਸ਼ਿਸ਼ ਕਰੋ ਵੀ ਆਪਾਂ ਕਿਸਾਨ ਵੀਰਾਂ ਦੀ ਹੈਲਪ ਕਰੀਏ, ਵੀ ਜਿੰਨੇ ਕੁ ਜੋਗੇ ਆਪਾਂ ਹੈਗੇ ਆ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈਗੀ, ਜਿੱਥੇ ਹਜੇ ਤੱਕ ਕੋਈ ਨਹੀਂ ਪਹੁੰਚੀ ਕੋਈ ਚੀਜ਼, ਕੋਈ ਖਾਣ ਪੀਣ ਦੀ, ਕੋਈ ਪਸ਼ੂਆਂ ਦੇ ਲਈ ਚਾਰਾ ਹੋ ਗਿਆ ਜਾਂ ਫੀਡ ਹੋ ਗਈ, ਜਿਹੜੀ ਵੀ ਚੀਜ਼ ਜਿੱਥੇ ਕਿਤੇ ਹਜੇ ਨਹੀਂ ਪਹੁੰਚੀਗੀ ਅਤੇ ਉੱਥੇ ਆਪਾਂ ਕਿਸਾਨ ਵੀਰਾਂ ਦੇ ਲਈ ਪਹੁੰਚਦੀ ਕਰੀਏ ਅਤੇ ਨਾਲੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਵੀ ਪੰਜਾਬ ਦੇ ਲਈ ਵਾਹਿਗੁਰੂ ਪੰਜਾਬ 'ਤੇ ਮਿਹਰ ਕਰਿਓ। ਅਤੇ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਇੰਦਗੜ੍ਹ ਜ਼ਿਲ੍ਹੇ ਮੋਗੇ ਦੀ ਸੰਗਤ ਵੱਲੋਂ ਲੈ ਕੇ ਚੱਲ ਸੇਵਾ ਕਰਨ ਚੱਲੇ ਹਾਂ ਜੀ। ਅਤੇ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੀ ਸੇਵਾ ਕੀਤੀ।